ਭਾਰਤ ਦੀ ਸੰਸਦ ਦੇ ਵਿੱਚ ਸਪਸ਼ਟ ਕਰ ਦਿੱਤਾ ਗਿਆ ਕਿ ਇੰਦਰਾ ਗਾਂਧੀ ਨਹਿਰ 'ਚ ਕਸ਼ਤੀਆਂ ਨਹੀਂ ਚੱਲਣਗੀਆਂ, ਇੰਦਰਾ ਗਾਂਧੀ ਨਹਿਰ ਦੇ ਵਿੱਚ ਜਲ ਬੱਸਾਂ ਨਹੀਂ ਚੱਲਣਗੀਆਂ। ਪਰ ਹੁਣ ਰਿਪੋਰਟ ਆਈ ਹੈ ਕਿ ਇਹਦੇ ਜਿਹੜੇ ਪੁਲ ਨੇ ਬਹੁਤ ਨੀਵੇਂ ਨੇ। ਲੰਘੇ ਦਿਨੀ ਰਾਜਸਥਾਨ ਨੇ ਵੀ ਮੁਰੰਮਤ ਕਰਾਈ ਆਪਣੀ ਨਹਿਰ ਦੀ, ਹੈ ਨਾ, ਕਿ ਜੀ ਸਾਡੇ ਏਰੀਆ 'ਚ ਪਾਣੀ ਆਉਂਦਾ ਸੀ, ਉਹਦੀ ਮੁਰੰਮਤ ਕਰਨੀ, ਉਹ ਮੁਰੰਮਤ ਕਰਾਈ ਅਗਲਿਆਂ ਨੇ। ਪੰਜਾਬ ਕਾਂਗਰਸ ਦੇ ਵਿੱਚ ਇੱਕ ਠੰਡੀ ਜੰਗ ਛਿੜ ਗਈ ਆ, ਕੋਲਡ ਵਾਰ ਚੱਲ ਰਿਹਾ ਪ੍ਰਧਾਨਗੀ ਨੂੰ ਲੈ ਕੇ। ਅਮਰਿੰਦਰ ਸਿੰਘ ਰਾਜਾ ਵੜਿੰਗ ਨਾਰਾਜ਼ ਹੋਣ ਦੀ ਬਜਾਏ ਖੁਦ ਵਿਜੇਂਦਰ ਸਿੰਗਲੇ ਦਾ ਨਾਂ ਅੱਗੇ ਵਧਾ ਰਹੇ ਨੇ, ਜਿਹੜਾ ਸੁਨੀਲ ਜਾਖੜ ਦਾ ਨਾਮ ਅੱਗੇ ਵਧਾ ਰਿਹਾ। ਸੁਨੀਲ ਜਾਖੜ ਜਿਹੜੇ ਹੁਣ ਕਾਂਗਰਸ 'ਚ ਹੈ ਨਹੀਂ, ਜਿਹੜੇ ਭਾਰਤੀ ਜਨਤਾ ਪਾਰਟੀ ਦੀ Punjab ਇਕਾਈ ਦੇ ਪ੍ਰਧਾਨ ਨੇ, ਅੱਜ ਕੱਲ੍ਹ ਵਿਦੇਸ਼ ਨੇ, ਛੁੱਟੀ ਤੇ ਗਏ ਹੋਏ ਨੇ, ਤੇ ਉਹਨਾਂ ਦਾ ਨਾਮ ਵੀ ਕਾਂਗਰਸ ਦਾ ਇੱਕ ਗਰੁੱਪ ਉਹਨਾਂ ਦੀ ਗੈਰ ਹਾਜ਼ਰੀ 'ਚ, ਹੁਣ ਪਤਾ ਨਹੀਂ ਭਾਈ ਅਗਲਿਆਂ ਦਾ ਤਾਲਮੇਲ ਹੋਇਆ ਹੋਵੇ। ਡੇਰਾ ਮੁਖੀ ਖਿਲਾਫ ਪਰਚਾ ਕਰਾਇਆ ਸੀ, ਉਹ ਵਾਪਸ ਲਿਆਉਣ ਲੈਣ ਦੇ ਪਿੱਛੇ ਵੀ ਅਕਾਲੀ ਦਲ ਘਿਰਿਆ ਹੋਇਆ ਤਾਂ ਹੈਗਾ ਕਿ ਪਰਚਾ ਵਾਪਸ ਕਿਉਂ ਲਿਆ, ਕੇਸ ਵਾਪਸ ਕਿਉਂ ਲਿਆ, ਹੈ ਨਾ, ਐਫ ਆਈ ਆਰ ਕਿਉਂ ਰੱਦ ਕਰਾਈ, ਉਹ ਮਸਲਾ ਤਾਂ ਹੈਗਾ। ਪਰ ਉਹਦੇ ਵਿੱਚ ਹੁਣ ਇਹ ਵੀ ਆ ਗਿਆ ਕਿ ਅਕਾਲੀ ਦਲ ਨੇ ਜਾਲੀ ਦਸਤਖਤ ਕਰਕੇ ਵਾਪਸ ਕਰਾਈ। Global Punjab ਟੀਵੀ ਦੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ global Punjab ਟੀਵੀ, ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ GLOBAL DISCUSSION. ਕੇਂਦਰ ਸਰਕਾਰ ਵੱਲੋਂ, ਕੇਂਦਰ ਦੇ ਮੰਤਰਾਲਿਆਂ ਵੱਲੋਂ ਭਾਰਤ ਦੀ ਸੰਸਦ ਦੇ ਵਿੱਚ ਸਪਸ਼ਟ ਕਰ ਦਿੱਤਾ ਗਿਆ ਕਿ ਇੰਦਰਾ ਗਾਂਧੀ ਨਹਿਰ 'ਚ ਕਸ਼ਤੀਆਂ ਨਹੀਂ ਚੱਲਣਗੀਆਂ, ਇੰਦਰਾ ਗਾਂਧੀ ਨਹਿਰ ਦੇ ਵਿੱਚ ਜਲ ਬੱਸਾਂ ਨਹੀਂ ਚੱਲਣਗੀਆਂ। ਅਸਲ 'ਚ ਇੱਕ ਸੌ ਇੱਕ ਦਰਿਆਵਾਂ ਤੇ ਨਹਿਰਾਂ ਨੂੰ ਕੇਂਦਰ ਨੇ ਜਲ ਮਾਰਗ ਬਣਾਉਣ ਦੀ ਯੋਜਨਾ ਬਣਾਈ ਸੀ। ਉਹਦੀ ਰਿਪੋਰਟ ਤਿਆਰ ਕਰਨ ਲਈ ਤੇਈ ਕਰੋੜ ਰੁਪਈਏ ਵੀ ਰੱਖੇ ਸੀ। ਸੋ ਉਹਨਾਂ 'ਚ ਰਿਪੋਰਟ ਆ ਗਈ ਆ ਕਿ ਇੰਦਰਾ ਗਾਂਧੀ ਨਹਿਰ ਤੇ ਹਰਿਆਣੇ ਵਾਲੀ ਜਮਨਾ, ਇਹਦੇ ਵਿੱਚ ਕਸ਼ਤੀਆਂ ਜਾਂ ਸਮੁੰਦਰੀ ਮਾਰਗ ਵਾਂਗ ਆਵਾਜਾਈ ਹੈ ਜਾਂ ਇਹ ਪਾਣੀ ਵਾਲੀਆਂ ਬੱਸਾਂ ਇਹ ਨਹੀਂ ਚੱਲ ਸਕਦੀਆਂ। ਪਾਣੀ ਵਾਲੀ ਬੱਸ Punjab ਦੇ ਵਿੱਚ ਸੁਖਬੀਰ ਬਾਦਲ ਦੇ ਐਲਾਨ ਨਾਲ ਖੂਬ ਚਰਚਾ 'ਚ ਆ ਗਈ ਸੀ। ਅਸਲ 'ਚ ਅਕਾਲੀ ਭਾਜਪਾ ਗੱਠਜੋੜ ਦੀ ਸਰਕਾਰ ਸੀ Punjab 'ਚ, ਤੇ ਇੱਕ ਸਮਾਗਮ ਸੀਗਾ, ਨਿਤਿਨ ਗਡਕਰੀ ਉਹਦੇ ਵਿੱਚ ਆਏ ਹੋਏ ਸੀ। ਨਿਤਿਨ ਗਡਕਰੀ ਦੀ ਹਾਜ਼ਰੀ ਦੇ ਵਿੱਚ, ਕੇਂਦਰੀ ਸੜਕ ਆਵਾਜਾਈ ਮੰਤਰੀ ਦੀ ਹਾਜ਼ਰੀ ਦੇ ਵਿੱਚ ਸੁਖਬੀਰ ਬਾਦਲ ਨੇ ਕਹਿਤਾ ਕਿ ਵੀ ਅਸੀਂ ਨਹਿਰਾਂ 'ਚ ਜਲ ਬੱਸਾਂ ਚਲਾਵਾਂਗੇ। ਤੇ ਉਹ ਬਾਅਦ 'ਚੋਂ ਚਲੋ ਹਰੀਕੇ ਪੱਤਣ ਲਿਆਂਦੀ ਵੀ ਲੋਕਾਂ ਲਈ ਸੈਰਗਾਹ ਵਜੋਂ ਲਿਆਂਦੀ, ਉੱਥੇ ਖੜੀ ਹੋਣ ਤੱਕ ਕਬਾੜ ਹੋ ਰਹੀ ਆ, ਅਗਲੇ ਨੇ ਚਲਾ ਕੇ ਦਿਖਾਤੀ ਇੱਕ ਵਾਰ। ਹਾਂ, ਪਰ ਜਿਹੜੀ ਆਹ ਯੋਜਨਾ ਸੀ ਕੇਂਦਰ ਦੀ ਕਿ ਅਸੀਂ ਇਹਨਾਂ ਨਹਿਰਾਂ ਨੂੰ, ਇਹਨਾਂ ਨਦੀਆਂ ਨੂੰ, ਇਹਨਾਂ ਦਰਿਆਵਾਂ ਨੂੰ ਅਸੀਂ ਜਲ ਮਾਰਗ ਵਜੋਂ ਵਰਤ ਲਈਏ, ਆਵਾਜਾਈ ਦੇ ਨਾਲ ਨਾਲ ਕਾਰੋਬਾਰ ਦੇ ਪੱਖ ਤੋਂ ਖਾਸ ਕਰ ਵਰਤ ਲਈਏ, ਉਸ ਯੋਜਨਾ 'ਤੇ ਜਿਹੜਾ ਕੰਮ ਹੋ ਰਿਹਾ ਸੀਗਾ ਉਹਦੇ ਲਈ ਇੱਕ ਸੌ ਇੱਕ ਦਰਿਆ ਤੇ ਨਹਿਰਾਂ ਨੂੰ ਕੌਮੀ ਜਲ ਮਾਰਗ ਬਣਾਉਣ ਦੀ ਯੋਜਨਾ ਸੀ।
ਬਕਾਇਦਾ ਤੌਰ ਤੇ ਕੇਂਦਰ ਨੇ ਇਸ ਯੋਜਨਾ ਤੇ ਕੰਮ ਕੀਤਾ ਤੇ ਕਹਿੰਦੇ ਕਿ ਇਹਦੇ ਲਈ, ਇਹਦੀ ਪੂਰੀ ਰਿਪੋਰਟ ਤਿਆਰ ਕਰਨ ਦੇ ਲਈ ਇਸ ਪ੍ਰੋਜੈਕਟ ਦੀ ਤੇਈ ਕਰੋੜ ਰੁਪਏ ਦਾ ਫੰਡ ਵੀ ਰੱਖਿਆ। ਉਹਦੇ ਵਿੱਚੋਂ ਫਿਰ ਇਹ ਮਤਲਬ ਕਿ ਕੀ ਸਥਿਤੀ ਹੈ ਨਹਿਰਾਂ ਦੀ, ਕਿੱਥੇ ਪੁਲਾਂ ਦੀ ਨਮਾਈ ਹੈ, ਕਿੱਥੇ ਉਚਾਈ ਆ, ਕਿੱਥੇ ਪਾਣੀ ਦਾ ਵਹਾਅ ਘੱਟ ਹੈ, ਵੱਧ ਹੈ, ਕਿੱਥੇ ਕਿੱਡੀ ਸਾਈਜ਼ ਦੀ ਕਿਸ਼ਤੀ ਜਾਂ ਚੱਲ ਸਕਦੀ ਹੈ ਜਾਂ ਨਹੀਂ ਚੱਲ ਸਕਦੀ, ਜਾਂ ਕਿੱਡੀ ਬੜੀ ਬੱਸ ਚੱਲ ਸਕਦੀ ਹੈ, ਉਹ ਸਾਰੀ ਪ੍ਰਕਿਰਿਆ ਦੇ ਉੱਤੇ ਰਿਪੋਰਟਾਂ ਜਦੋਂ ਤਿਆਰ ਹੋ ਕੇ ਆਈਆਂ, ਉਹਦੇ ਵਿੱਚ Punjab ਤੋਂ ਜਿਹੜੀ ਇੰਦਰਾ ਗਾਂਧੀ ਨਹਿਰ ਚੱਲਦੀ ਆ, ਜਿਹੜੀ Punjab 'ਚੋਂ ਹੋ ਕੇ ਥੋੜ੍ਹਾ ਏਰੀਆ ਹਰਿਆਣੇ 'ਚ ਵੀ ਆਉਂਦਾ, ਬਾਕੀ ਮੇਨ ਰਾਜਸਥਾਨ ਨੂੰ ਜਾਂਦੀ ਆ, ਗਿਆਰਾਂ ਹਜ਼ਾਰ ਕਿਊਸਕ ਪਾਣੀ ਚੱਲ ਰਿਹਾ ਇਹਦੇ ਵਿੱਚ, ਲਗਭਗ ਉਣਹੱਤਰ ਸੱਤਰ ਸਾਲ ਪੁਰਾਣੀ ਇਹ ਨਹਿਰ ਆ। ਅਤੇ ਪਰ ਇਸ ਨਹਿਰ ਨੂੰ ਹੁਣ ਜਲ ਮਾਰਗ ਵਜੋਂ, ਕੌਮੀ ਜਲ ਮਾਰਗ ਵਜੋਂ ਨਹੀਂ ਵਰਤਿਆ ਜਾ ਸਕਦਾ। ਇਹ ਇਹ ਰਿਪੋਰਟ ਜਨਤਕ ਹੋ ਗਈ ਆ। ਅਸਲ ਦੇ ਵਿੱਚ ਇੱਕ ਸਵਾਲ ਆਇਆ, ਉਸ ਸਵਾਲ ਦੇ ਜਵਾਬ ਦੇ ਵਿੱਚ ਜਿਹੜੀ ਜਹਾਜ਼ ਨਾਲ ਸੰਬੰਧਿਤ ਜਲ ਮਤਲਬ ਦਰਿਆਵਾਂ ਨਾਲ ਸੰਬੰਧਿਤ ਵਿਭਾਗ ਹੈ, ਉਹਦੇ ਮੰਤਰੀ ਨੇ ਸਰਬਾਨੰਦ ਸੋਨੋਵਾਲ, ਉਹਨਾਂ ਨੇ ਜਵਾਬ ਦਿੰਦਿਆਂ ਦੱਸਿਆ ਕਿ ਵੀ ਇਹ ਯੋਜਨਾ ਸੀਗੀ, ਸਰਕਾਰ ਨੇ ਇੰਦਰਾ ਗਾਂਧੀ ਨਹਿਰ ਨੂੰ ਕੌਮੀ ਜਲ ਮਾਰਗ ਦੀ ਯੋਜਨਾ 'ਚ ਪਾ ਲਿਆ ਸੀ, ਪਰ ਹੁਣ ਰਿਪੋਰਟ ਆਈ ਹੈ ਕਿ ਇਹਦੇ ਜਿਹੜੇ ਪੁਲ ਨੇ ਬਹੁਤ ਨੀਵੇਂ ਨੇ। ਲੰਘੇ ਦਿਨੀ ਰਾਜਸਥਾਨ ਨੇ ਵੀ ਮੁਰੰਮਤ ਕਰਾਈ ਆਪਣੀ ਨਹਿਰ ਦੀ, ਹੈ ਨਾ, ਕਿ ਜੀ ਸਾਡੇ ਏਰੀਆ 'ਚ ਪਾਣੀ ਆਉਂਦਾ ਸੀ, ਉਹਦੀ ਮੁਰੰਮਤ ਕਰਨੀ, ਉਹ ਮੁਰੰਮਤ ਕਰਾਈ ਅਗਲਿਆਂ ਨੇ। ਤਾਂ ਉਸ ਮੁਰੰਮਤ ਦੇ ਦੌਰਾਨ ਵੀ ਕਹਿੰਦੇ ਪੁਲ ਉਹ ਛੇੜ ਨਹੀਂ ਸਕਦੇ ਸੀ ਕਿਉਂਕਿ ਇਹ ਕੌਮੀ ਜਲ ਮਾਰਗ ਦੇ ਵਿੱਚ ਪ੍ਰੋਜੈਕਟ ਸੀਗੀ। ਸੋ ਇਸ ਲਈ ਪੁਲ ਨੀਵੇਂ ਨੇ ਅਤੇ ਨੀਵੇਂ ਪੁਲਾਂ ਕਰਕੇ ਇਹ ਸਿਰੇ ਨਹੀਂ ਗਿਆ। ਇਸੇ ਤਰ੍ਹਾਂ ਦੀ ਜਮਨਾ ਦੀ ਕੁਝ ਦਿੱਕਤਾਂ ਆਈਆਂ ਨੇ। ਸੋ ਹੁਣ ਇਹਨਾਂ 'ਚ ਭਾਈ ਸੁਖਬੀਰ ਵਾਲੀ ਬੱਸ ਜਿਵੇਂ ਉੱਥੇ ਚੱਲਦੀ ਸੀ, ਉਹੀ ਜਿਹੀਆਂ ਬੱਸਾਂ ਹੁਣ ਪੂਰੀਆਂ ਨਹਿਰਾਂ 'ਚ ਚੱਲਦੀਆਂ ਦਿਖਦੀਆਂ ਤੁਹਾਨੂੰ, ਜਾਂ ਇਸ ਰਾਹੀਂ ਜਿਹੜੀ ਰਾਜਸਥਾਨ ਨੂੰ ਗਿਆਰਾਂ ਹਜ਼ਾਰ ਕਿਊਸਕ ਪਾਣੀ ਲੈ ਕੇ ਜਾਂਦੀ ਨਹਿਰ ਆ, ਇਹ 'ਚ ਚੱਲਦੀ ਦਿਖ ਜਾਂਦੀ, ਕੌਮੀ ਮਾਰਗ ਵਜੋਂ, ਕੌਮੀ ਜਲ ਮਾਰਗ ਵਜੋਂ ਵਰਤਿਆ ਜਾਂਦਾ। ਉਹ ਉਹ ਫੈਸਲਾ ਹੁਣ ਟਲ ਗਿਆ, ਉਹ ਗੱਲ ਪਿਛਾਂਹ ਚਲੀ ਗਈ ਹੈ। ਹੋਰ ਦੇਸ਼ ਦੀਆਂ, ਹੋਰਨਾਂ ਸੂਬਿਆਂ ਦੀਆਂ ਵੀ ਕਈ ਨਦੀਆਂ ਦਰਿਆ ਦੇ ਵਿੱਚੋਂ ਬਾਹਰ ਹੋ ਗਏ ਨੇ। ਖਬਰ ਤਾਂ ਜਨਾਬ ਇਹ ਵੀ ਆ ਰਹੀ ਆ ਕਿ ਕਾਂਗਰਸ ਦੇ ਘਰ ਇੱਕ ਲੁਕਵੀਂ ਜੰਗ ਚੱਲ ਰਹੀ ਆ। Punjab ਕਾਂਗਰਸ ਦੇ ਵਿੱਚ ਇੱਕ ਠੰਡੀ ਜੰਗ ਛਿੜ ਗਈ ਆ, ਕੋਲਡ ਵਾਰ ਚੱਲ ਰਿਹਾ ਪ੍ਰਧਾਨਗੀ ਨੂੰ ਲੈ ਕੇ। Punjab ਕਾਂਗਰਸ ਦਾ ਅਗਲਾ ਪ੍ਰਧਾਨ ਕੀ ਸਿੰਗਲਾ ਜਾਂ ਮੁੜ ਸੁਨੀਲ ਜਾਖੜ? ਕੀ RahulGandhi ਖੁਦ ਕਰਨਗੇ ਸੁਨੀਲ ਜਾਖੜ ਨੂੰ ਫੋਨ? ਬਿਲਕੁਲ ਜੀ, ਪਿਛਲੇ ਕੁਝ ਦਿਨਾਂ ਤੋਂ ਇਹ ਖਿਚੜੀ ਕਾਂਗਰਸ ਦੇ ਘਰ ਪੱਕ ਰਹੀ ਆ ਕਿ ਵੀ Punjab ਦੇ ਵਿੱਚ Punjab ਕਾਂਗਰਸ ਦਾ ਪ੍ਰਧਾਨ ਬਦਲਿਆ ਜਾਣਾ। ਕਹਿੰਦੇ ਕਿ ਕਾਂਗਰਸ ਇਸ ਤਾਲਮੇਲ ਬਿਠਾਉਣ ਨੂੰ ਫਿਰਦੀ ਆ ਕਿ ਸਾਡਾ ਸਿੱਖ ਭਾਈਚਾਰੇ 'ਚ ਵੀ, ਖਾਸ ਕਰ ਜੱਟ ਭਾਈਚਾਰੇ 'ਚ ਬਣਿਆ ਰਹੇ ਦਬਦਬਾ, ਪਕੜ ਬਣ ਜਾਵੇ। ਜਿਹੋ ਜਿਹੀ ਹੁਣ ਥੋੜ੍ਹੀ ਜਿਹੀ ਉਹਨਾਂ ਨੂੰ ਲੱਗਿਆ ਕਿ ਲੋਕ ਸਭਾ ਚੋਣਾਂ 'ਚ ਸਾਡੀ ਗੱਲ ਬਣੀ ਆ, ਤੇ ਹਿੰਦੂ ਭਾਈਚਾਰਾ ਵੀ Punjab ਦਾ ਹੈ, ਐਸ ਸੀ ਬੀ ਸੀ ਭਾਈਚਾਰਾ ਵੀ Punjab ਦਾ, ਉਹ ਆਪ ਕੰਨੀ ਜਾਂ ਭਾਜਪਾ ਵਾਲੇ ਪਾਸੇ ਨੂੰ ਜਾਣ ਦੀ ਬਜਾਏ ਕਾਂਗਰਸ ਨਾਲ ਟਿਕਿਆ ਰਹੇ। ਇਹਦੇ ਲਈ ਕਹਿੰਦੇ ਕਿ ਤਾਲਮੇਲ ਬਿਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਕਿ ਵੀ ਵਿਰੋਧੀ ਧਿਰ ਦਾ ਲੀਡਰ ਵੀ ਪੰਜਾਬ ਕਾਂਗਰਸ ਦਾ ਜੱਟ ਭਾਈਚਾਰੇ ਚੋਂ ਆ, ਜੱਟ ਸਿੱਖ ਭਾਈਚਾਰੇ ਚੋਂ ਆ, ਤੇ ਪੰਜਾਬ ਕਾਂਗਰਸ ਦਾ ਪ੍ਰਧਾਨ ਵੀ ਜੱਟ ਸਿੱਖ ਭਾਈਚਾਰੇ ਚੋਂ। ਇਸ ਲਈ ਕਾਂਗਰਸ ਸੋਚਦੀ ਹੈ ਕਿ ਇੱਕ ਹਿੰਦੂ ਚਿਹਰਾ ਲਿਆਓ ਤੇ ਇੱਕ ਹਿੰਦੂ ਚਿਹਰੇ ਨੂੰ ਪੰਜਾਬ ਕਾਂਗਰਸ ਦਾ ਪ੍ਰਧਾਨ ਬਣਾਓ ਤਾਂ ਕਿ ਆਪਾਂ Punjab ਦੇ ਹਿੰਦੂ ਵੋਟਰਾਂ ਨੂੰ ਵੀ ਖੁਸ਼ ਕਰ ਲਈਏ। ਵੈਸੇ ਇਹ ਕੋਈ ਨਵਾਂ ਤਜਰਬਾ ਨਹੀਂ ਹੈ ਕਾਂਗਰਸ ਦਾ। ਕਾਂਗਰਸ ਪਹਿਲਾਂ ਵੀ ਐਸੀ ਭਾਈਚਾਰੇ ਦੀ ਵੋਟ ਦੇ ਹਵਾਲੇ ਨਾਲ ਜਾਂ ਹਿੰਦੂਆਂ ਦੀ ਵੋਟ ਦੇ ਹਵਾਲੇ ਨਾਲ ਇਹੋ ਜਿਹੇ ਤਜਰਬੇ Punjab 'ਚ ਕਰਦੀ ਆਈ ਹੈ। ਜੇ ਕੈਪਟਨ ਮੁੱਖ ਮੰਤਰੀ ਦਾ ਦਾਅਵੇਦਾਰ ਹੈ ਤਾਂ ਸੁਨੀਲ ਜਾਖੜ ਪ੍ਰਧਾਨ, ਜੇ ਕੈਪਟਨ ਮੁੱਖ ਮੰਤਰੀ ਦਾ ਦਾਅਵੇਦਾਰ ਹੈ ਤਾਂ ਸ਼ਮਸ਼ੇਰ ਸਿੰਘ ਦੁੱਲੋਂ ਪੰਜਾਬ ਕਾਂਗਰਸ ਦਾ ਪ੍ਰਧਾਨ ਹੈ। ਇਹ ਤਾਲਮੇਲ ਹੁੰਦਾ ਰਿਹਾ। ਬਾਕੀ ਪਾਰਟੀਆਂ ਵੀ ਇਹੋ ਜਿਹੇ ਹਿਸਾਬ ਕਿਤਾਬ ਕਰਦੀਆਂ ਨੇ। ਇਹ ਜਾਤ ਆਧਾਰਿਤ, ਧਰਮ ਆਧਾਰਿਤ, ਖਿੱਤੇ ਆਧਾਰਿਤ, ਹੈ ਨਾ, ਇਲਾਕੇ 'ਚ ਗਿਣਤੀ ਅਨੁਸਾਰ ਇਹ ਹਿਸਾਬ ਕਿਤਾਬ 'ਤੇ ਚੱਲਦੀ ਹੈ ਇਹ ਸਾਰੀ ਰਾਜਨੀਤੀ। ਅੱਜ ਕੱਲ੍ਹ ਬਣੇ ਹੀ ਗਿਆ ਕਿ ਲੋਕ ਹਿੱਤੀ ਯੋਜਨਾਵਾਂ ਦੀ ਬਜਾਏ ਜਾਤ ਧਰਮ ਦੇ ਨਾਂ 'ਤੇ ਰਾਜਨੀਤੀ ਕਰੋ। ਹੁਣ ਕਾਂਗਰਸ ਦੇ ਘਰੇ ਜੇ ਇਹ ਗੱਲ ਚੱਲੀ ਆ ਕਿ ਵੀ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਲੀਡਰ ਹੈਗੇ ਨੇ ਤੇ ਆਪਾਂ ਪ੍ਰਧਾਨ ਬਦਲ ਲਓ, ਕੀ ਇਹਦੇ ਲਈ ਅਮਰਿੰਦਰ ਸਿੰਘ ਰਾਜਾ ਵੜਿੰਗ ਤਿਆਰ ਨੇ? ਕੀ ਉਹ ਨਾਰਾਜ਼ ਤਾਂ ਨਹੀਂ ਹੋਣਗੇ? ਦੇਖੋ ਜੀ ਕਿ ਮੈਂ ਲੋਕ ਸਭਾ ਚੋਣਾਂ ਜਿਤਾ ਕੇ ਦਿੱਤੀਆਂ ਪਾਰਟੀ ਨੂੰ, ਮੈਥੋਂ ਪ੍ਰਧਾਨਗੀ ਖੋਸੀ ਜਾ ਰਹੀ ਹੈ। ਕਹਿੰਦੇ ਨਹੀਂ ਜਨਾਬ, ਅਮਰਿੰਦਰ ਸਿੰਘ ਰਾਜਾ ਵੜਿੰਗ ਨਾਰਾਜ਼ ਹੋਣ ਦੀ ਬਜਾਏ ਖੁਦ ਵਿਜੇਂਦਰ ਸਿੰਗਲੇ ਦਾ ਨਾਂ ਅੱਗੇ ਵਧਾ ਰਹੇ ਨੇ। ਖੁਦ ਕਹਿ ਰਹੇ ਨੇ ਕਿ ਵਿਜੇਂਦਰ ਸਿੰਗਲੇ ਨੂੰ ਅੱਗੇ ਲਿਜਾਇਆ ਜਾਵੇ, ਮੈਨੂੰ ਕੋਈ ਹਰਜ ਨਹੀਂ ਆ। ਵਿਜੇਂਦਰ ਸਿੰਗਲਾ ਤੇ ਰਾਜਾ ਵੜਿੰਗ ਦੋਵੇਂ ਕਹਿੰਦੇ ਇੱਕੋ ਟੀਮ 'ਚ ਨੇ, ਦੋਵੇਂ RahulGandhi ਦੀ ਗੁੱਡ ਬੁੱਕ 'ਚ ਨੇ। ਵੈਸੇ ਉਸ ਗੁੱਡ ਬੁੱਕ 'ਚ ਚਰਨਜੀਤ ਚੰਨੀ ਵੀ ਹੈ, ਪਰ ਚੰਨੀ ਤੇ ਵੜਿੰਗ ਆਪਸ 'ਚ ਇੱਕ ਦੂਜੇ ਨੂੰ ਆਪਣੇ ਮੁਕਾਬਲੇ 'ਚ ਗਿਣਦੇ ਨੇ ਤੇ ਇਸੇ ਮੁਕਾਬਲੇ ਦੇ ਵਿੱਚ ਆਪਣੇ ਆਪ ਨੂੰ ਪ੍ਰਤਾਪ ਸਿੰਘ ਬਾਜਵਾ ਵੀ ਗਿਣਦੇ ਨੇ। ਮਤਲਬ ਅਗਲੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਅਗਲੇ ਆਪਣੇ ਆਪ ਨੂੰ ਮੁੱਖ ਮੰਤਰੀ ਦਾ ਚਿਹਰਾ ਮੰਨ ਕੇ ਚੱਲਦੇ। ਪ੍ਰਤਾਪ ਸਿੰਘ ਬਾਜਵਾ ਕਹਿੰਦਾ ਮੁੱਖ ਮੰਤਰੀ ਦੇ ਚਿਹਰੇ ਲਈ ਮੈਂ ਵੀ ਦਾਅਵੇਦਾਰ ਹਾਂ, ਅਮਰਿੰਦਰ ਸਿੰਘ ਰਾਜਾ ਵੜਿੰਗ ਕਹਿੰਦਾ ਮੁੱਖ ਮੰਤਰੀ ਦੇ ਚਿਹਰੇ ਲਈ ਕਾਂਗਰਸ ਚੋਂ ਮੈਂ ਵੀ ਦਾਅਵੇਦਾਰ ਹਾਂ, ਤੇ ਚਰਨਜੀਤ ਚੰਨੀ ਕਹਿੰਦੇ ਮੈਂ ਤਾਂ ਮੁੱਖ ਮੰਤਰੀ ਰਿਹਾ ਵੀ ਹਾਂ ਤੇ ਮੈਂ ਬੱਤੀ ਪਰਸੈਂਟ ਐਸੀ ਵੀ ਭਾਈਚਾਰੇ ਦੀ ਵੋਟ ਦੀ ਨੁਮਾਇੰਦਗੀ ਵੀ ਕਰਦਾ। ਪਰ ਇਹ ਸਭ ਦੇ ਦਰਮਿਆਨ ਜਦੋਂ ਇਹ ਆਇਆ ਕਿ ਆਪਾਂ ਇੱਕ ਹਿੰਦੂ ਚਿਹਰੇ ਨੂੰ ਬਣਾਉਣਾ, ਤਾਂ ਉਹਦੇ ਵਿੱਚੋਂ ਵਿਜੇਂਦਰ ਸਿੰਗਲਾ ਜਿਹੜੇ RahulGandhi ਦੀ ਗੁੱਡ ਬੁੱਕ 'ਚ ਨੇ, ਉਹਨਾਂ ਦਾ ਨਾਮ ਜਦੋਂ ਅੱਗੇ ਵਧਿਆ ਤਾਂ ਉਹ ਨਾਮ ਅੱਗੇ ਵਧਾਉਣ 'ਚ ਕਹਿੰਦੇ ਰਾਜਾ ਵੜਿੰਗ ਨੇ ਅਹਿਮ ਭੂਮਿਕਾ ਨਿਭਾਈ ਕਿ ਠੀਕ ਹੈ ਜੀ ਬਣਾਓ। ਮਤਲਬ ਲੋਕ ਸਭਾ ਚੋਣਾਂ ਦੇ ਦੌਰਾਨ RahulGandhi ਦੇ ਉਚੇਚੇ ਉਪਰਾਲੇ ਸਦਕਾ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਪਾਰਟੀ ਫੰਡ ਦਸ ਕਰੋੜ ਮਿਲਿਆ। ਇਸੇ ਤਰ੍ਹਾਂ ਵਿਜੇਂਦਰ ਸਿੰਗਲਾ ਨੂੰ ਪਾਰਟੀ ਫੰਡ ਸੱਤ ਕਰੋੜ ਮਿਲਿਆ। ਇਸੇ ਤਰ੍ਹਾਂ ਚਰਨਜੀਤ ਚੰਨੀ ਨੂੰ ਪਾਰਟੀ ਫੰਡ ਪੰਜ ਕਰੋੜ ਮਿਲਿਆ।
ਤੇ ਅਗਲਿਆਂ ਨੇ ਕਹਿੰਦੇ ਚੋਣ ਲੜੀ ਹੈ ਜੀ, ਫੰਡ ਲੈ ਕੇ ਆ ਕੇ ਆਏ ਨੇ। ਸੋ ਇਹਦਾ ਮਤਲਬ RahulGandhi ਦੀ ਗੁੱਡ ਬੁੱਕ 'ਚ ਨੇ ਕਿ ਉਹ ਇਹਨਾਂ ਲਈ ਇਹੋ ਜਿਹੇ ਪ੍ਰਬੰਧ ਵੀ ਕਰਾਉਂਦੇ। ਤੇ ਹੁਣ ਜੇ ਪ੍ਰਧਾਨ ਬਦਲਿਆ ਜਾਂਦਾ ਤੇ ਖੁਦ ਅਮਰਿੰਦਰ ਸਿੰਘ ਰਾਜਾ ਵੜਿੰਗ ਐ ਵਿਜੇਂਦਰ ਸਿੰਗਲਾ ਦਾ ਨਾਮ ਅੱਗੇ ਵਧਾ ਰਹੇ ਨੇ, ਪਰ ਕਹਿੰਦੇ ਕਿ ਪੰਜਾਬ ਕਾਂਗਰਸ ਦੇ ਵਿੱਚ ਇੱਕ ਹੋਰ ਗਰੁੱਪ ਬੈਠਾ ਜਿਹੜਾ ਸੁਨੀਲ ਜਾਖੜ ਦਾ ਨਾਮ ਅੱਗੇ ਵਧਾ ਰਿਹਾ। ਸੁਨੀਲ ਜਾਖੜ ਜਿਹੜੇ ਹੁਣ ਕਾਂਗਰਸ 'ਚ ਹੈ ਨਹੀਂ, ਜਿਹੜੇ ਭਾਰਤੀ ਜਨਤਾ ਪਾਰਟੀ ਦੀ Punjab ਇਕਾਈ ਦੇ ਪ੍ਰਧਾਨ ਨੇ, ਅੱਜ ਕੱਲ੍ਹ ਵਿਦੇਸ਼ ਨੇ, ਛੁੱਟੀ ਤੇ ਗਏ ਹੋਏ ਨੇ, ਤੇ ਉਹਨਾਂ ਦਾ ਨਾਮ ਵੀ ਕਾਂਗਰਸ ਦਾ ਇੱਕ ਗਰੁੱਪ ਉਹਨਾਂ ਦੀ ਗੈਰ ਹਾਜ਼ਰੀ 'ਚ, ਹੁਣ ਪਤਾ ਨਹੀਂ ਭਾਈ ਅਗਲਿਆਂ ਦਾ ਤਾਲਮੇਲ ਹੋਇਆ ਹੋਵੇ, ਅਗਲੇ ਸਹਿਮਤੀ ਨਾਲ ਨਾ ਅੱਗੇ ਵਧਾ ਰਹੇ ਹੋਣ ਜਾਂ ਆਪਣੀ ਇੱਛਾ ਸ਼ਕਤੀ ਨਾਲ ਵਧਾ ਰਹੇ ਹੋਣ, ਜਾਂ ਉਹਨਾਂ ਨੂੰ ਲੱਗਦਾ ਹੋਵੇ ਕਿ ਇਹਦੇ ਨਾਲ ਦੋ ਕੰਮ ਹੋ ਜਾਣਗੇ, ਇੱਕ ਤਾਂ ਅਸੀਂ ਆਪਣਾ ਆਪਣੇ ਪਾਸਿਓਂ ਜੇ ਸੁਨੀਲ ਜਾਖੜ ਨੂੰ ਪ੍ਰਧਾਨ ਬਣਾ ਗਏ ਤਾਂ ਸਾਡੀ ਕਾਂਗਰਸ 'ਚ ਪਕੜ ਬਣ ਜੂਗੀ, ਹੈ ਨਾ, ਦੂਸਰੇ ਪਾਸੇ ਭਾਜਪਾ ਨੂੰ ਝਟਕਾ ਹੋ ਜੂਗਾ ਕਿ ਲਓ ਵੀ ਬੰਦਾ ਥੋੜ੍ਹਾ ਵਾਪਸ ਚਲਾ ਗਿਆ। ਪਰ ਕੀ RahulGandhi ਸੁਨੀਲ ਜਾਖੜ ਤੇ ਹੁਣ ਉਹ ਭਰੋਸਾ ਕਰਨਗੇ ਜਿਹੜਾ ਪਹਿਲਾਂ ਕਰਦੇ ਸੀ, ਜਾਂ ਸੁਨੀਲ ਜਾਖੜ ਨੂੰ ਇਹ ਗਰੰਟੀ ਦੇ ਪਾਉਣਗੇ RahulGandhi ਕਿ ਜੋ ਤੁਹਾਡੇ ਨਾਲ ਪਹਿਲਾਂ ਹੋਈ ਹੁਣ ਦੁਬਾਰਾ ਨਹੀਂ ਹੋਏਗੀ? ਚਾਹੇ ਉਹ ਅਚਾਨਕ ਨਵਜੋਤ ਸਿੱਧੂ ਨੂੰ ਪ੍ਰਧਾਨਗੀ ਦੇਣ ਲਈ ਬਿਨਾਂ ਕਾਰਨ ਤੋਂ ਅਸਤੀਫਾ ਲੈਣ ਦਾ ਮਸਲਾ ਹੋਵੇ, ਚਾਹੇ ਉਹ Punjab ਦੇ ਵਿੱਚ ਮੁੱਖ ਮੰਤਰੀ ਨੂੰ ਲੈ ਕੇ ਕਹਿੰਦੇ ਜੀ ਅੰਬਿਕਾ ਸੋਨੀ ਨੇ ਕਹਿਤਾ ਕਿ ਹਿੰਦੂ ਚਿਹਰਾ ਤਾਂ ਬਣ ਹੀ ਨਹੀਂ ਸਕਦਾ ਇੱਥੇ, ਉਸ ਨੂੰ ਲੈ ਕੇ ਹੋਵੇ। ਵੈਸੇ ਕਹਿਣ ਵਾਲੇ ਤਾਂ ਇਹ ਵੀ ਕਹਿੰਦੇ ਨੇ ਕਿ ਸੁਨੀਲ ਜਾਖੜ ਨੇ ਜੇ ਲਈ ਜੇ ਇੱਕ ਨਾਮ, ਜੇ ਇੱਕ ਗਰੁੱਪ ਉਹਨਾਂ ਦਾ ਨਾਮ ਅੱਗੇ ਵਧਾ ਰਿਹਾ ਤਾਂ ਕੁਝ ਧਿਰਾਂ ਇਸ ਲਈ ਵੀ ਦੂਏ ਪਾਸੇ ਖੜੀਆਂ ਨੇ ਜਿਨ੍ਹਾਂ 'ਚ ਚਰਨਜੀਤ ਚੰਨੀ ਹੋਰੀ ਵੀ, ਰਾਜਾ ਵੜਿੰਗ ਹੋਰੀ ਵੀ ਨੇ। ਇਸ ਲਈ ਕਹਿੰਦੇ ਕਿ ਉਹ ਵਿਜੇਂਦਰ ਸਿੰਗਲਾ ਦੇ ਨਾਮ ਨੂੰ ਅੱਗੇ ਵਧਾਇਆ ਜਾ ਰਿਹਾ ਕਿ ਵੀ ਜੇ ਹਿੰਦੂ ਚਿਹਰਾ ਹੀ ਬਣਾਉਣਾ ਤਾਂ ਆਪਣੀ ਪਾਰਟੀ 'ਚੋਂ ਬਣਾਓ ਜੀ, ਜਿਹੜਾ ਹੁਣ ਛੱਡ ਕੇ ਚਲਾ ਗਿਆ ਉਹਦਾ ਕੀ ਭਰੋਸਾ ਕਰੋਗੇ। ਪਰ ਪਤਾ ਤਾਂ ਇਹ ਲੱਗ ਰਿਹਾ ਕਿ ਜਿਹੜੀ ਧਿਰ ਪੈਰਵੀ ਕਰ ਰਹੀ ਆ ਸੁਨੀਲ ਜਾਖੜ ਦੀ, ਮਤਲਬ ਉਹਦੇ ਵਿੱਚ ਪ੍ਰਤਾਪ ਬਾਜਵਾ ਵਾਲੀ ਧਿਰ ਨਹੀਂ ਆ, ਉਹਦੇ ਵਿੱਚ ਆਹ ਵਾਲੀ ਜਿਹੜੀ ਮੌਜੂਦਾ ਧਿਰ ਹੈ ਪ੍ਰਧਾਨਗੀ ਵਾਲੀ ਵਿਜੇਂਦਰ ਸਿੰਗਲਾ ਤੇ ਰਾਜਾ ਵੜਿੰਗ ਵਾਲੀ, ਇਹ ਵੀ ਧਿਰ ਨਹੀਂ ਆ, ਇਹ ਤੋਂ ਬਿਨਾਂ ਵੀ ਇੱਕ ਧਿਰ ਆ। ਉਸ ਧਿਰ ਦੇ ਵਿੱਚ ਹੋ ਸਕਦਾ ਹੈ ਤ੍ਰਿਪਤਇੰਦਰ ਬਾਜਵਾ ਹੋਵੇ, ਉਸ ਧਿਰ 'ਚ ਪ੍ਰਗਟ ਸਿੰਘ ਵੀ ਹੋ ਸਕਦੇ ਆ, ਉਸ ਧਿਰ 'ਚ ਸੁਖਜਿੰਦਰ ਰੰਧਾਵਾ ਹੋਰੀ, ਓਪੀ ਸੋਨੀ ਐਂਡ ਪਾਰਟੀ ਕੋਈ ਵੀ ਹੋ ਸਕਦਾ। ਪਰ ਇੱਕ ਗਰੁੱਪ ਖੜਾ ਕਹਿੰਦੇ, ਉਹ ਗਰੁੱਪ ਆਪੋ ਆਪਣੇ ਤਰੀਕੇ ਨਾਲ RahulGandhi ਤੱਕ ਸੁਨੀਲ ਜਾਖੜ ਦਾ ਨਾਮ ਪਹੁੰਚਾ ਰਿਹਾ ਕਿ ਜਨਾਬ ਜਾਖੜ ਨੂੰ ਲਿਆਓ, ਉਹਦੇ ਨਾਲ ਹਿੰਦੂ ਚਿਹਰਾ ਵੀ ਤੁਹਾਡੇ ਕੋਲ ਬੜਾ ਮਿਲ ਜੂ, ਪੇਂਡੂ ਜੱਟ ਸਿੱਖ ਚਿਹਰੇ ਵਰਗਾ ਵੀ ਚਿਹਰਾ ਮਿਲ ਜੂ, ਹੈ ਨਾ, ਤੇ ਪਿੰਡਾਂ 'ਚ ਵੀ ਪ੍ਰਵਾਨ ਆ ਉਹ, ਹਿੰਦੂਆਂ 'ਚ ਵੀ ਪ੍ਰਵਾਨ ਹੈ, ਉਹਨੂੰ ਲਿਆਓ ਜੀ, ਹੈਂ BJP ਤਾਂ ਫਿਰ ਅੱਧੀ ਹੋ ਜੂਗੀ।
ਤੇ ਨਾਲ ਇਹ ਵੀ ਚਰਚਾ Punjab 'ਚ ਚੱਲਦੀ ਆ, ਜਿਹੜੀ BJP ਦੇ ਘਰੋਂ ਵੀ ਨਿਕਲ ਕੇ ਆਉਂਦੀ ਆ, ਕਿ ਸੁਨੀਲ ਜਾਖੜ ਭਾਜਪਾ ਦੇ ਘਰ 'ਚ ਘੁਟਨ ਮਹਿਸੂਸ ਕਰਦੇ ਆ। ਸੁਨੀਲ ਜਾਖੜ ਭਾਜਪਾ ਵਾਲੇ ਏਜੰਡਿਆਂ ਦੇ ਉੱਤੇ ਕਹਿੰਦੇ ਆਪਣੇ ਆਪ ਨੂੰ ਆਜ਼ਾਦ ਮਹਿਸੂਸ ਨਹੀਂ ਕਰਦੇ। ਲੰਮਾ ਸਮਾਂ ਕਾਂਗਰਸ ਨਾਲ ਕੰਮ ਕਰਨ ਕਰਕੇ ਕਹਿੰਦੇ ਕਿ ਉਹ ਕਾਂਗਰਸ ਵਾਲੀਆਂ ਆਦਤਾਂ ਪੈ ਚੁੱਕੀਆਂ। ਵੈਸੇ ਕਾਂਗਰਸ ਵਾਲੀਆਂ ਦੀਆਂ ਆਦਤਾਂ ਕੋਈ ਜ਼ਿਆਦਾ ਚੰਗੀਆਂ ਨਹੀਂ ਗੀਆਂ, ਹੈ ਨਾ, ਤੇ ਪਰ ਫਿਰ ਵੀ ਇੱਕ ਤੁਸੀਂ ਢਾਂਚੇ 'ਚ ਢਲੇ ਹੋਏ ਹੋ। ਸੋ ਉਸ ਢਾਂਚੇ ਵਾਲੀਆਂ ਆਦਤਾਂ ਜਿਹੜੀਆਂ ਪਈਆਂ ਨੇ, ਕਿਉਂਕਿ ਸੁਨੀਲ ਜਾਖੜ ਦਾ ਆਪਣਾ ਇੱਕ ਕੱਦ ਰੁਤਬਾ ਵੱਖਰਾ। ਦੂਏ ਪਾਸੇ ਭਾਜਪਾ ਦੇ Punjab ਇਕਾਈ ਦੇ ਕਈ ਲੀਡਰ ਵੀ ਸੁਨੀਲ ਜਾਖੜ ਦੇ ਫੈਸਲਿਆਂ ਤੋਂ, ਉਹਨਾਂ ਦੇ ਅੰਦਾਜ਼ ਤੋਂ, ਰਾਜਨੀਤੀ ਕਰਨ ਤੋਂ ਉਹ ਵੀ ਔਖੇ। ਤੇ ਇਹ ਸਾਰੀ ਦੇ ਵਿੱਚ ਕਾਂਗਰਸੀਆਂ ਨੇ ਨਾਮ ਅੱਗੇ ਵਧਾ ਕੇ ਇਹ ਸੁਝਾਅ RahulGandhi ਤੱਕ ਪਹੁੰਚਾਤਾ। ਤੇ ਹੁਣ ਗੱਲ ਇੱਥੇ ਆ ਕੇ ਖੜੀ ਆ ਕਿ ਕੀ RahulGandhi ਸੁਨੀਲ ਜਾਖੜ ਨੂੰ ਖੁਦ ਫੋਨ ਕਰਕੇ ਕਹਿਣਗੇ ਕਿ ਆਜੋ, ਜੋ ਹੋਇਆ ਅੱਗੇ ਨੂੰ ਨਹੀਂ ਹੋਏਗਾ? ਇੱਥੇ ਆ ਕੇ ਕਹਿੰਦੇ ਸਥਿਤੀ ਖੜੀ ਆ। ਇੰਤਜ਼ਾਰ ਹੋ ਰਿਹਾ ਕਿ ਸੁਨੀਲ ਜਾਖੜ ਛੁੱਟੀ ਕੱਟ ਕੇ ਵਾਪਸ ਆ ਜਾਣ। ਉਹ ਤੋਂ ਬਾਅਦ ਕੁਝ ਕਾਂਗਰਸੀ ਉਹਨਾਂ ਨਾਲ ਗੁਪਤ ਮੀਟਿੰਗ ਵੀ ਕਰ ਸਕਦੇ ਨੇ ਤੇ RahulGandhi ਕੋਲ ਬੈਠ ਕੇ ਫੋਨ ਵੀ ਕਰਵਾ ਸਕਦੇ ਨੇ। ਪਰ ਉਹ ਤੋਂ ਪਹਿਲਾਂ ਇਹ ਸਾਰੀ ਪ੍ਰਕਿਰਿਆ ਵਾਪਰੇ, ਉਹ ਤੋਂ ਪਹਿਲਾਂ ਕਹਿੰਦੇ ਰਾਜਾ ਵੜਿੰਗ ਹੋਰਾਂ ਦੀ ਕੋਸ਼ਿਸ਼ ਹੈ ਕਿ ਅਸੀਂ ਵਿਜੇਂਦਰ ਸਿੰਗਲਾ ਨੂੰ ਪ੍ਰਧਾਨ ਬਣਾ ਲਈਏ। ਸੋ ਦੇਖਦੇ ਹਾਂ ਜੀ ਕਾਂਗਰਸ ਦਾ ਇਹ ਕਲੇਸ਼ ਕਿੱਥੇ ਜਾ ਕੇ ਰੁਕਦਾ, ਜਿਹੜੀ ਲੁਕਵੀਂ ਜੰਗ ਚੱਲ ਰਹੀ ਆ। ਹਾਂ, ਇੱਕ ਜੰਗ ਅਕਾਲੀ ਦਲ ਦੇ ਘਰੇ ਚੱਲ ਰਹੀ ਆ, ਉਹ ਐਲਾਨੀ ਹੋਈ ਜੰਗ ਆ, ਉਹ ਸਿੱਖ ਕੌਮ ਦੇ ਸਿਰਮੌਰ ਸਥਾਨ ਅਕਾਲ ਤਖਤ ਸਾਹਿਬ ਤੇ ਪਹੁੰਚ ਗਈ ਆ। ਉੱਥੋਂ ਹੁਣ ਫੈਸਲੇ ਦੀ ਘੜੀ ਦਾ ਇੰਤਜ਼ਾਰ ਹੈ। ਤੀਹ ਅਗਸਤ ਨੂੰ ਕਹਿੰਦੇ ਜੀ ਸੁਖਬੀਰ ਬਾਦਲ ਨੂੰ ਤਲਬ ਕਰਨ ਵਾਲਾ ਫੈਸਲਾ ਆ ਸਕਦਾ। ਬਿਲਕੁਲ ਜੀ, ਕਹਿੰਦੇ ਜੀ ਇਹ ਹੋਣ ਦੀ ਪੂਰੀ ਸੰਭਾਵਨਾ ਕਿ ਤੀਹ ਅਗਸਤ ਨੂੰ ਸੁਖਬੀਰ ਬਾਦਲ ਹੋਰਾਂ ਨੂੰ ਤਲਬ ਕਰਕੇ ਕਿਹਾ ਜਾਵੇ ਕਿ ਭਾਈ ਆਹ ਗੁਨਾਹ ਨੇ, ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕਿਆ ਗੁਨਾਹ ਕਬੂਲ ਕਰਨ ਦੀ ਕਿਸੇ ਤਰੀਕ ਦਿੱਤੀ ਜਾ ਸਕਦੀ ਹੈ। ਤੀਹ ਅਗਸਤ ਨੂੰ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਹੋਣ ਜਾ ਰਹੀ ਹੈ। ਇਸ ਬੈਠਕ ਦੇ ਵਿੱਚ ਸੁਖਬੀਰ ਬਾਦਲ ਵੱਲੋਂ ਦਿੱਤੇ ਗਏ ਸਪਸ਼ਟੀਕਰਨ ਪਲੱਸ ਉਹਦੇ ਨਾਲ ਸਟੈਪਲ ਕਰਕੇ ਦਿੱਤਾ ਹੋਇਆ ਆਪਣੇ ਪਿਤਾ ਪ੍ਰਕਾਸ਼ ਸਿੰਘ ਬਾਦਲ ਵਾਲਾ, ਹੈ ਨਾ, ਦੋ ਹਜ਼ਾਰ ਪੰਦਰਾਂ ਵਾਲਾ ਪਸ਼ਚਾਤਾਪ ਵਾਲਾ ਖੱਤ, ਉਹਦੇ ਹਵਾਲੇ ਨਾਲ ਕਹਿੰਦੇ ਜੀ ਉਹ ਜਨਤਕ ਕਰਤਾ। ਜਿਵੇਂ ਆਪਾਂ ਗੱਲ ਕਰ ਰਹੇ ਸੀ ਕਿ ਕੁਝ ਦਿਨਾਂ ਲਈ ਜਨਤਕ ਕਰਨ ਪਿੱਛੇ ਹੀ ਹੈ ਕਿ ਸਿੱਖ ਸੰਗਤ ਦਾ, ਸਿੱਖ ਭਾਈਚਾਰੇ ਦਾ, ਸਿੱਖ ਸੰਗਠਨਾਂ ਦਾ, ਅਕਾਲੀ ਦਲ ਦਾ, ਐਸ ਜੀ ਪੀ ਸੀ ਦਾ, ਉਹਨਾਂ ਦੇ ਨੁਮਾਇੰਦਿਆਂ ਦਾ, ਕੁਝ ਪੰਥਕ ਵੱਡੇ ਚਿਹਰਿਆਂ ਦਾ, ਹੈ ਨਾ, ਕੁਝ ਸਿੱਖ ਆਗੂਆਂ ਦਾ, ਉਹਨਾਂ ਦਾ ਪ੍ਰਤੀਕਰਮ ਸਾਹਮਣੇ ਆ ਜਾਵੇ, ਜਿਸ ਤੋਂ ਫਿਰ ਪੰਜ ਸਿੰਘ ਸਾਹਿਬਾਨ ਇਸ ਨਜ਼ਰੀਏ ਤੋਂ ਵੀ ਬਚਣ ਕਿ ਆਹ ਗੱਲਾਂ ਵੀ ਵਿਚਾਰਨ ਅਧੀਨ ਨੇ।
ਵੈਸੇ ਆਪਾਂ ਕੱਲ੍ਹ ਵੀ ਗੱਲ ਕਰ ਰਹੇ ਸੀ ਕਿ ਇਸ ਦੇ ਵਿੱਚ ਉਹ ਵੀ ਪੇਚ ਫਸ ਗਿਆ ਕਿ ਜਿਹੜਾ ਡੇਰਾ ਮੁਖੀ ਖਿਲਾਫ ਪਰਚਾ ਕਰਾਇਆ ਸੀ ਉਹ ਵਾਪਸ ਲਿਆਉਣ ਲੈਣ ਦੇ ਪਿੱਛੇ ਵੀ ਅਕਾਲੀ ਦਲ ਘਿਰਿਆ ਹੋਇਆ ਤਾਂ ਹੈਗਾ ਕਿ ਪਰਚਾ ਵਾਪਸ ਕਿਉਂ ਲਿਆ, ਕੇਸ ਵਾਪਸ ਕਿਉਂ ਲਿਆ, ਹੈ ਨਾ, ਐਫ ਆਈ ਆਰ ਕਿਉਂ ਰੱਦ ਕਰਾਈ, ਉਹ ਮਸਲਾ ਤਾਂ ਹੈਗਾ। ਪਰ ਉਹਦੇ ਵਿੱਚ ਹੁਣ ਇਹ ਵੀ ਆ ਗਿਆ ਕਿ ਅਕਾਲੀ ਦਲ ਨੇ ਜਾਅਲੀ ਦਸਤਖਤ ਕਰਕੇ ਵਾਪਸ ਕਰਾਈ। ਜਿਹੜੇ ਬੰਦੇ ਵੱਲੋਂ ਐਫ ਆਈ ਆਰ ਕਰਾਈ ਗਈ ਸੀ ਉਹਦੇ ਦਸਤਖਤ ਹੀ ਨਹੀਂ ਉਹ ਕਹਿੰਦਾ ਮੇਰੇ। ਇੱਕ ਨਵੀਂ ਮੁਸੀਬਤ ਹੈ। ਪਰ ਹੁਣ ਕਹਿੰਦੇ ਕਿ ਸਥਿਤੀ ਤਾਂ ਇੱਥੇ ਖੜੀ ਹੈ, ਜਿਹੜੀ ਗੱਲ ਆਪਾਂ ਲੰਘੇ ਦਿਨਾਂ ਤੋਂ ਕਰ ਰਹੇ ਹਾਂ ਕਿ ਸੁਖਬੀਰ ਬਾਦਲ ਕਹਿ ਤਾਂ ਰਹੇ ਨੇ ਕਿ ਮੇਰੇ ਤੋਂ ਜਾਣੇ ਅਣਜਾਣੇ 'ਚ ਜਿਹੜੀਆਂ ਭੁੱਲਾਂ ਹੋਈਆਂ ਮੈਂ ਜਾਂ ਮੇਰੀ ਪਾਰਟੀ ਤੋਂ ਹੋਈਆਂ ਜਾਂ ਸਰਕਾਰ ਤੋਂ ਹੋਈਆਂ, ਸਾਰਿਆਂ ਦੀ ਜ਼ਿੰਮੇਵਾਰੀ ਮੈਂ ਲੈਣਾ। ਪਰ ਕਹਿੰਦੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਪ੍ਰਕਿਰਿਆ ਦੇ ਵਿੱਚ ਹੁਣ ਬੰਦ ਕਮਰਾ ਫੈਸਲਾ ਨਹੀਂ ਲੈਂਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰੀ ਤੇ ਨਾਲ ਸਮੁੱਚੇ ਜਥੇਦਾਰ। ਹੁਣ ਕਹਿੰਦੇ ਕਿ ਸੰਗਤ ਦੇ ਵਿੱਚ ਫੈਸਲੇ ਵਾਲੀ ਪਿਰਤ ਪੈ ਗਈ ਆ, ਜਿਵੇਂ ਉਹਨਾਂ ਨੇ ਕਹਿੰਦੇ ਕਿ ਸਪਸ਼ਟੀਕਰਨ ਨੂੰ ਜਨਤਕ ਕਰਕੇ ਸੰਕੇਤ ਦੇ ਦਿੱਤਾ ਕਿ ਫੈਸਲਾ ਸੰਗਤ ਦੇ ਵਿੱਚ ਹੋਵੇਗਾ, ਤੇ ਜੇ ਫੈਸਲਾ ਸੰਗਤ ਦੇ ਵਿੱਚ ਹੋਵੇਗਾ ਤਾਂ ਕਹਿੰਦੇ ਕਿ ਸੁਖਬੀਰ ਬਾਦਲ, ਚੰਦੂ ਮਾਜਰੇ ਹੋਰੀ, ਬਾਦਲ ਧੜਾ ਤੇ ਬਾਗੀ ਬਾਦਲ ਧੜਾ, ਦੋਵਾਂ ਧੜਿਆਂ ਨੂੰ ਕਹਿੰਦੇ ਕਿ ਤੀਹ ਅਗਸਤ ਨੂੰ ਇਹ ਫਰਮਾਨ ਆ ਸਕਦਾ ਕਿ ਭਾਈ ਇੰਨੀ ਤਰੀਕ ਨੂੰ ਤੁਹਾਨੂੰ ਤਲਬ ਕੀਤਾ ਜਾਂਦਾ। ਉਸ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਖੜ ਕੇ ਸੰਗਤ ਦੇ ਵਿੱਚ ਇਹਨਾਂ ਨੂੰ ਖੜਾ ਕੇ ਕਹਿੰਦੇ ਕਿ ਹਾਂ ਨਾ ਚ ਜਵਾਬ, ਸਪਸ਼ਟੀਕਰਨ ਨਹੀਂ, ਗੁਨਾਹਾਂ ਦੀ ਸੂਚੀ ਪੜ੍ਹੀ ਜਾ ਸਕਦੀ ਹੈ, ਘਟਨਾ ਦੀ ਸੂਚੀ ਪੜ੍ਹੀ ਜਾ ਸਕਦੀ ਹੈ, ਜੋ ਵਰਤਾਰਾ ਵਾਪਰਿਆ ਉਹਨਾਂ ਦਾ ਤਸਦੀਕ ਕਰਕੇ ਸਾਰੀ ਜਾਣਕਾਰੀ ਐਲਾਨੀ ਜਾ ਸਕਦੀ ਹੈ, ਤੇ ਉਹ ਤੋਂ ਬਾਅਦ ਸਿਰਫ ਹਾਂ ਨਾ ਚ ਪੁੱਛਿਆ ਜਾ ਸਕਦਾ ਕਿ ਦੱਸੋ ਗੋਲੀ ਚਲਾਉਣ ਦੇ ਹੁਕਮ ਦਿੱਤੇ, ਪਤਾ ਸੀ ਤੁਹਾਨੂੰ ਕਿ ਆਹ ਕੁਛ ਹੋ ਰਿਹਾ, ਡੇਰੇ ਵਾਲਾ ਮੁਖੀ ਨੂੰ ਮਾਫੀ ਦਵਾਈ, ਸੁਮੇਧ ਸੈਣੀ ਨੂੰ ਤੁਸੀਂ ਹੈਂ ਸਿੱਖ ਸੰਗਤ ਦੇ, Punjab ਦੇ ਹੈਂ ਭਾਈਚਾਰੇ ਦੇ ਫੈਸਲੇ ਤੋਂ ਉਲਟ ਜਾ ਕੇ ਲਾਇਆ, ਹੈਂ ਬੇਅਦਬੀ ਵਾਲੇ ਮਾਮਲਿਆਂ ਦੇ ਵਿੱਚ ਤੁਸੀਂ ਇਨਸਾਫ ਦਿਵਾਉਣ ਲਈ ਕੋਸ਼ਿਸ਼ਾਂ ਨਹੀਂ ਕੀਤੀਆਂ, ਤੁਸੀਂ ਡੇਰਾ ਮੁਖੀ ਦੀਆਂ ਫਿਲਮਾਂ ਲਵਾਉਣ ਦੀ ਕੋਸ਼ਿਸ਼ ਕੀਤੀ, ਹਾਂ ਨਾ ਚ ਜਵਾਬ। ਸੋ ਇਸ ਲਈ ਗੁਨਾਹ ਤਾਂ ਕਬੂਲਣੇ ਪੈਣੇ ਆ, ਤੇ ਗੁਨਾਹ ਜਦੋਂ ਕਬੂਲਣੇ ਪੈਣੇ ਆ ਤੇ ਉਹ ਤੋਂ ਬਾਅਦ ਫਿਰ ਤਨਖਾਹੀਆ ਕਰਾਰ ਦੇਣ ਦੀ ਪ੍ਰਕਿਰਿਆ, ਤਖਤੀ ਪਾ ਕੇ ਸੇਵਾ ਨਿਭਾਉਣ ਦੀ ਪ੍ਰਕਿਰਿਆ, ਇੱਥੇ ਤੱਕ ਫੈਸਲਾ ਜਾ ਸਕਦਾ। ਪਰ ਤੀਹ ਅਗਸਤ ਨੂੰ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਬੁਲਾ ਲਈ ਗਈ ਹੈ। ਸਵੇਰੇ ਦਸ ਵਜੇ ਅਕਾਲ ਤਖਤ ਸਾਹਿਬ ਵਿਖੇ ਇਹ ਬੈਠਕ ਹੋਣੀ ਹੈ। ਖੁਦ ਜਥੇਦਾਰ ਗਿਆਨੀ ਰਘਬੀਰ ਸਿੰਘ ਉਹਨਾਂ ਦੇ ਮੀਡੀਆ ਸਲਾਹਕਾਰ ਤਲਵਿੰਦਰ ਬੁੱਟਰ ਨੇ ਇਹ ਜਾਣਕਾਰੀ ਜਨਤਕ ਕੀਤੀ ਕਿ ਹਾਂਜੀ ਤੈਅ ਹੋ ਗਿਆ ਸਮਾਂ। ਸੋ ਇਹ ਉਸੇ ਆਪਾਂ ਵੀ ਉਸੇ ਹਵਾਲੇ ਨਾਲ ਗੱਲ ਕਰ ਰਹੇ ਸੀਗੇ ਕਿ ਬਿਲਕੁਲ ਜੀ ਆਹ ਜਿਹੜੀ ਚਿੱਠੀ ਗਈ ਹੈ ਉਹ ਤੋਂ ਬਾਅਦ ਹੁਣ ਚਿੱਠੀ ਜਨਤਕ ਹੋਈ ਹੈ, ਇਹਦਾ ਮਤਲਬ ਆਉਂਦੇ ਦਿਨਾਂ 'ਚ ਹੁਣ ਬੈਠਕ ਦੀ ਤਿਆਰੀ ਹੈ। ਤੇ ਹੁਣ ਉਹ ਤੀਹ ਅਗਸਤ ਆ ਗਈ ਤੇ ਤੀਹ ਅਗਸਤ ਨੂੰ ਇਹ ਦੋਏ ਧਿਰਾਂ ਨੂੰ ਤਲਬ ਕਰਨ ਵਾਲਾ ਫਰਮਾਨ ਆ ਸਕਦਾ ਤੇ ਉਹ ਤੋਂ ਬਾਅਦ ਫਿਰ ਫੈਸਲੇ ਦੀ ਘੜੀ। ਪਰ ਇੱਧਰ ਅਕਾਲੀ ਦਲ ਤਾਂ ਇੰਝ ਦਿਖਾ ਰਿਹਾ ਜਿਵੇਂ ਕੁਝ ਵਾਪਰਿਆ ਹੀ ਨਾ ਹੋਵੇ।
ਅਕਾਲੀ ਦਲ ਇਹ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਜਿਵੇਂ ਕੋਈ ਘਟਨਾ ਨਹੀਂ ਵਾਪਰੀ। ਅਕਾਲੀ ਦਲ ਦੀ ਨਵੀਂ ਕੋਰ ਕਮੇਟੀ ਬਣਾਈ ਹੈ ਸੁਖਬੀਰ ਬਾਦਲ ਨੇ। ਨਵੀਂ ਕੋਰ ਕਮੇਟੀ ਦੀ ਬੈਠਕ ਬੁਲਾਈ। ਬੈਠਕ ਦੇ ਵਿੱਚ ਕੁਝ ਫੈਸਲੇ ਲਏ ਕਿ ਆਪਾਂ ਨਵੰਬਰ ਮਹੀਨੇ 'ਚ ਇਜਲਾਸ ਬੁਲਾਵਾਂਗੇ। ਕਹਿੰਦੇ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੀ ਬੈਠਕ ਦੇ ਵਿੱਚ ਕਈ ਅਹਿਮ ਫੈਸਲੇ ਲਏ ਗਏ ਕਿ ਨਵੰਬਰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਅਸੀਂ ਤਿੰਨ ਰੋਜ਼ਾ ਇਜਲਾਸ ਕਰਾਂਗੇ। ਉਸ ਇਜਲਾਸ ਦੇ ਵਿੱਚ ਵੱਖ-ਵੱਖ ਨੁਕਤੇ ਵਿਚਾਰਾਂਗੇ ਕਿ ਅਕਾਲੀ ਦਲ ਦੀ ਸਥਿਤੀ ਕੀ ਹੈ, ਹੈਂ ਵਿਤਕਰਾ ਕਿਉਂ ਆ Punjab ਨਾਲ, ਸਿੱਖਿਆ ਦਾ ਪੱਧਰ ਕੀ ਹੈ, ਵਾਤਾਵਰਨ ਵਾਲਾ ਮਸਲਾ ਕੀ ਹੈ, Punjab ਦੇ ਪਾਣੀਆਂ ਦਾ ਮਸਲਾ ਕੀ ਹੈ, ਸਿੱਖੀ ਮਸਲੇ ਕੀ ਨੇ। ਕਹਿੰਦੇ ਸਾਰੇ ਮਸਲਿਆਂ ਤੇ ਖੁੱਲ੍ਹ ਕੇ ਮੰਥਨ ਚਰਚਾ ਹੋਏਗੀ। ਮਤਲਬ ਅਕਾਲੀ ਦਲ ਇਹ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਜੋ ਵਰਤਾਰਾ ਵਾਪਰਿਆ, ਜੋ ਘਟਨਾ ਵਾਪਰੀ ਔਰ ਨਾਰਮਲ ਆ ਸਾਡੇ ਲਈ, ਅਸੀਂ ਆਪਣੀ ਰਾਜਨੀਤਿਕ ਵਿੰਗ ਵਜੋਂ ਕੰਮ ਕਰ ਰਹੇ ਹਾਂ। ਸੋ ਇਸ ਦੇ ਵਿੱਚੋਂ ਕਿੰਨੇ ਕਾਮਯਾਬ ਹੁੰਦੇ ਨੇ ਦੇਖਣ ਵਾਲੀ ਗੱਲ ਹੋਏਗੀ। ਸੁਖਬੀਰ ਬਾਦਲ ਦੀ ਅਗਵਾਈ 'ਚ ਬੈਠਕ ਹੋਈ। ਬੈਠਕ ਦੇ ਦੌਰਾਨ ਜਿੱਥੇ ਆਹ ਫੈਸਲੇ ਲਏ ਗਏ ਕਿ ਡੈਲੀਗੇਟ ਸੈਸ਼ਨ ਬੁਲਾਇਆ ਜਾਵੇ ਜਾਂ ਤਿੰਨ ਰੋਜ਼ਾ ਇਜਲਾਸ ਬੁਲਾਇਆ ਜਾਵੇ ਅਨੰਦਪੁਰ ਸਾਹਿਬ ਵਿਖੇ, ਹੈ ਨਾ, ਉਹਦੇ ਉੱਤੇ ਕੰਮ ਹੋਵੇ। ਉਹ ਤੋਂ ਬਿਨਾਂ ਕਰਨੈਲ ਸਿੰਘ ਈਸੜੂ ਹੋਰਾਂ ਦੀ ਦਿਹਾੜੇ ਨੂੰ ਮਨਾਉਣ ਦੇ ਲਈ ਉੱਥੇ ਕੋਰ ਕਮੇਟੀ ਨੇ ਫੈਸਲਾ ਲਿਆ ਕਿ ਸ਼ਹੀਦ ਕਰਨੈਲ ਸਿੰਘ ਈਸੜੂ ਹੋਰਾਂ ਦੇ ਸ਼ਹੀਦੀ ਦਿਹਾੜੇ ਨੂੰ ਉੱਨੀ ਅਗਸਤ ਨੂੰ ਉੱਥੇ ਰੱਖੜ ਪੁੰਨਿਆ 'ਤੇ ਜਾ ਕੇ ਬਾਬਾ ਬਕਾਲਾ ਵਿਖੇ ਤੇ ਵੀਹ ਅਗਸਤ ਨੂੰ ਲੌਂਗੋਵਾਲ ਵਿਖੇ ਸੰਤ ਹਰਚੰਦ ਸਿੰਘ ਲੌਂਗੋਵਾਲ ਹੋਰਾਂ ਦੀ ਹੈ ਨਾ ਬਰਸੀ ਮੌਕੇ ਸਿਆਸੀ ਕਾਨਫਰੰਸਾਂ ਕੀਤੀਆਂ ਜਾਣ। ਇਹ ਫੈਸਲੇ ਵੀ ਲਏ। ਉਹਦੇ ਨਾਲ ਨਾਲ ਕੁਝ ਅਧਿਕਾਰ ਸੁਖਬੀਰ ਬਾਦਲ ਨੂੰ ਦਿੱਤੇ ਗਏ ਜੀ, ਆਹ ਅਧਿਕਾਰ ਸੁਖਬੀਰ ਬਾਦਲ ਨੂੰ ਦਿੱਤੇ ਜਾਂਦੇ ਨੇ। ਵਰਕਿੰਗ ਕਮੇਟੀ ਤੇ ਹੋਰ ਕੋਰ ਕਮੇਟੀ ਵੱਲੋਂ ਪਾਸ ਕੀਤੇ ਮਤਿਆਂ ਰਾਹੀਂ ਕੁਝ ਮੈਂਬਰਾਂ ਦੇ ਦੇਹਾਂਤ ਹੋਣ ਦੇ ਉੱਤੇ ਵੀ ਸ਼ੋਕ ਪ੍ਰਗਟਾਇਆ ਗਿਆ, ਹੈ ਨਾ। ਕੁਝ ਮੈਂਬਰਾਂ ਛੱਡ ਜਾਣ ਤੇ, ਪਾਰਟੀ ਚੋਂ ਕੱਢੇ ਜਾਣ ਤੇ ਪੈਦਾ ਹੋਏ ਜਿਹੜੀ ਪੂਰਤੀ ਹੈ, ਉਹਨਾਂ ਦੀ ਕਮੀ ਹੈ ਜਾਂ ਜਿਹੜੇ ਖਾਲੀ ਪੋਸਟਾਂ ਨੇ ਉਹਨਾਂ ਨੂੰ ਭਰਨ ਦੇ ਲਈ ਸਾਰੇ ਅਧਿਕਾਰ ਸੁਖਬੀਰ ਬਾਦਲ ਨੂੰ ਦਿੱਤੇ ਗਏ। ਸੋ ਇਸ ਤਰ੍ਹਾਂ ਪਾਰਟੀ ਦੀ ਕੋਰ ਕਮੇਟੀ ਦੀ ਬੈਠਕ ਦੇ ਵਿੱਚ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਅਸੀਂ ਰੂਟੀਨ ਵਾਂਗ ਚੱਲ ਰਹੇ ਹਾਂ, ਕੋਈ ਮਸਲਾ ਨਹੀਂ ਹੈ। ਪਰ ਅਕਾਲੀ ਦਲ ਦਾ ਕਲੇਸ਼ ਹੁਣ ਚੁਰਾਹੇ ਤੇ ਆ ਖੜਿਆ ਤੇ ਬਸ ਆਸ ਤੇ ਟੇਕ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੈ, ਕਿਉਂਕਿ ਅਕਾਲ ਤਖਤ ਸਾਹਿਬ ਤੋਂ ਉਮੀਦ ਕੀਤੀ ਜਾ ਰਹੀ ਹੈ ਕਿ ਇਸ ਵਾਰ ਸੰਗਤ ਦੀ ਹਾਜ਼ਰੀ ਦੇ ਵਿੱਚ ਸੰਗਤ ਨੂੰ ਪ੍ਰਵਾਨ ਹੋਣ ਵਾਲਾ ਫੈਸਲਾ, ਸਖਤ ਫੈਸਲਾ ਅਕਾਲ ਤਖਤ ਸਾਹਿਬ ਤੋਂ ਆ ਸਕਦਾ। ਪਰ ਉਸ ਤੋਂ ਬਾਅਦ ਵੀ ਕੀ ਸੰਗਤ, ਕੀ ਸਿੱਖ ਕੌਮ, ਕੀ ਅਕਾਲੀ ਦਲ ਦੇ ਵਰਕਰ ਸੁਖਬੀਰ ਬਾਦਲ ਨੂੰ ਤੇ ਉਹਨਾਂ ਦੇ ਧੜੇ ਨੂੰ ਤੇ ਸੁਖਬੀਰ ਬਾਦਲ ਦੇ ਸਾਹਮਣੇ ਖੜੇ ਬਾਗੀ ਧੜੇ ਨੂੰ ਮਾਫ ਕਰ ਪਾਉਣਗੇ ਜਾਂ ਨਹੀਂ, ਇਹ ਸਵਾਲ ਅਜੇ ਵੀ ਵੱਡਾ ਹੈ। ਤਾਏ ਦੀ ਧੀ ਚੱਲੀ, ਮੈਂ ਕਿਉਂ ਰਹਾਂ ਕੱਲੀ, ਇਸ ਕਹਾਵਤ ਨੂੰ ਸੱਚ ਕਰਦੀਆਂ ਨਜ਼ਰ ਆ ਰਹੀਆਂ ਨੇ ਕਿਸਾਨ ਜਥੇਬੰਦੀਆਂ। ਲੰਘੇ ਦਿਨੀ ਐਸਕੇਐਮ ਗੈਰ ਰਾਜਨੀਤਿਕ ਕਹਾਉਣ ਵਾਲਾ ਸਵਰਨ ਸਿੰਘ ਪੰਧੇਰ ਹੋਰੀ ਤੇ ਡੱਲੇਵਾਲ ਹੋਰੀ, ਉਹਨਾਂ ਦੇ ਨਾਲ ਵਫਦ ਉਹਨਾਂ ਦਾ RahulGandhi ਨੂੰ ਮੁਲਾਕਾਤ ਕਰਕੇ ਆਇਆ ਸੀ, RahulGandhi ਨੂੰ ਸੰਸਦ 'ਚ ਮਿਲ ਕੇ ਆਇਆ ਸੀ ਤੇ ਐਮਐਸਪੀ ਕਾਨੂੰਨੀ ਗਰੰਟੀ ਦੇ ਉੱਤੇ ਉਹਨਾਂ ਦੀ ਚਾਰਜੋਈ ਕਰਕੇ ਆਇਆ ਕਿ ਵੀ ਤੁਸੀਂ ਇਹਦੇ ਉੱਪਰ ਆਵਾਜ਼ ਚੁੱਕੋ। ਹੁਣ ਉਸੇ ਕੜੀ ਦੇ ਵਿੱਚ ਐਸਕੇਐਮ, ਜਿਹਨੂੰ ਰਾਜਨੀਤਿਕ ਐਸਕੇਐਮ ਕਹਿੰਦੇ ਰਹੇ, ਉਹ ਉਹਨਾਂ ਦਾ ਵੀ ਗਿਆਰਾਂ ਮੈਂਬਰੀ ਦਸ ਮੈਂਬਰੀ ਵਫਦ ਸੰਸਦ ਦੇ ਵਿੱਚ RahulGandhi ਨਾਲ ਇੱਕ ਘੰਟੇ ਤੋਂ ਵੱਧ ਮੁਲਾਕਾਤ ਕਰਕੇ ਆਇਆ ਤੇ ਉਹਨਾਂ ਨੇ ਵੀ ਉਹਨਾਂ ਨੂੰ ਐਮਐਸਪੀ ਦੀ ਕਾਨੂੰਨੀ ਖਰੀਦ ਗਰੰਟੀ ਦੇ ਉੱਤੇ ਜ਼ੋਰ ਦੇਣ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਇਸ ਨੂੰ ਲਾਗੂ ਕਰਾਓ। ਬਿਲਕੁਲ ਜੀ, RahulGandhi ਦੇ ਨਾਲ ਬਕਾਇਦਾ ਤੌਰ ਤੇ ਇੱਕ ਵਫਦ, ਜਿਹਦੇ ਵਿੱਚ ਹਨਨ ਮੌਲਾ ਹੋਰੀ, ਬਲਵੀਰ ਸਿੰਘ ਰਾਜੇਵਾਲ ਹੋਰੀ, ਡਾਕਟਰ ਦਰਸ਼ਨਪਾਲ ਹੋਰੀ, ਪ੍ਰੇਮ ਸਿੰਘ ਹੋਰੀ, ਰਵਿੰਦਰ ਸਿੰਘ ਹੋਰੀ, ਸੋ ਇਹ ਪੂਰਾ ਇੱਕ ਦਲ ਦਸ ਮੈਂਬਰੀ ਵਫਦ ਇੱਕ ਮਿਲ ਕੇ ਆਇਆ ਤੇ ਇਹਨਾਂ ਨੇ ਵੀ ਉਸੇ ਕਾਨੂੰਨੀ ਗਰੰਟੀ ਦੇ ਉੱਤੇ ਆਵਾਜ਼ ਚੁੱਕੀ ਹੈ। ਤੇ RahulGandhi ਨੇ ਕਹਿੰਦੇ ਭਰੋਸਾ ਦਿੱਤਾ ਕਿ ਵਿਰੋਧੀ ਧਿਰ ਵਜੋਂ ਜਾਂ India ਗੱਠਜੋੜ ਵੱਲੋਂ ਜਾਂ ਮੈਂ ਖੁਦ ਇੱਕ ਪ੍ਰਾਈਵੇਟ ਬਿੱਲ ਐਮਐਸਪੀ ਕਾਨੂੰਨੀ ਖਰੀਦ ਗਰੰਟੀ ਵਾਲਾ ਬਿੱਲ ਭਾਰਤੀ ਸੰਸਦ 'ਚ ਪੇਸ਼ ਕਰਾਂਗਾ। ਅਗਲੇ ਆਉਂਦੇ ਸਰਦ ਰੁੱਤ ਜਿਹੜਾ ਇਜਲਾਸ ਆਏਗਾ ਇਹਨਾਂ ਸੰਸਦ ਦਾ, ਉਹਦੇ ਵਿੱਚ RahulGandhi ਕਹਿੰਦੇ ਐਮਐਸਪੀ ਕਾਨੂੰਨੀ ਖਰੀਦ ਗਰੰਟੀ ਵਾਲਾ ਬਿੱਲ ਪ੍ਰਾਈਵੇਟ ਤੌਰ ਤੇ ਪੇਸ਼ ਕਰ ਸਕਦੇ ਨੇ। ਇਹਦਾ ਭਰੋਸਾ ਕਹਿੰਦੇ ਦਵਾਇਆ ਬਕਾਇਦਾ। ਜੈਰਾਮ ਰਮੇਸ਼ ਵੀ ਸੀਗਾ ਇਹਨਾਂ ਨਾਲ, ਜੋਗਿੰਦਰ ਯਾਦਵ ਵੀ ਸੀ ਮੀਟਿੰਗ ਦੇ ਦੌਰਾਨ, ਤੇ ਕਹਿੰਦੇ ਜੈਰਾਮ ਰਮੇਸ਼ ਦੀ RahulGandhi ਨੇ ਜ਼ਿੰਮੇਵਾਰੀ ਲਾਤੀ ਕਿ ਤੁਸੀਂ ਇੱਕ ਕਮੇਟੀ ਤਿਆਰ ਕਰੋ ਤੇ ਇਸ ਕਮੇਟੀ ਦੇ ਰਾਹੀਂ ਇਹ ਸਾਰਾ ਖਰੜਾ ਤਿਆਰ ਕੀਤਾ ਜਾਵੇ, ਕਿਵੇਂ ਇਹਦੇ ਤੇ ਬਿੱਲ ਤਿਆਰ ਹੋ ਸਕਦਾ। ਉਹ ਬਿੱਲ ਆਪਾਂ ਸਰਦ ਰੁੱਤ ਇਜਲਾਸ ਦੇ ਵਿੱਚ ਭਾਰਤੀ ਸੰਸਦ 'ਚ ਪੇਸ਼ ਕਰਾਂਗੇ। ਚਲੋ, RahulGandhi ਤੱਕ ਕਿਸਾਨ ਜਥੇਬੰਦੀਆਂ ਦੀ ਪਹੁੰਚ ਸ਼ੁਰੂ ਹੋਈ ਆ, ਇਹਦੇ ਨਾਲ ਹੋ ਸਕਦਾ RahulGandhi ਵੀ ਬਾਗੋ ਬਾਗ ਹੋ ਰਿਹਾ ਹੋਵੇ ਕਿ ਲੈ ਵੀ ਕਿਸਾਨ ਜਥੇਬੰਦੀਆਂ ਮੇਰੇ ਤੇ ਭਰੋਸਾ ਕਰ ਰਹੀਆਂ। ਪਰ RahulGandhi ਨੂੰ ਯਾਦ ਰੱਖਣਾ ਚਾਹੀਦਾ ਕਿ ਜੇਕਰ ਕਿਸਾਨਾਂ ਦੀਆਂ ਉਮੀਦਾਂ ਤੇ ਦੇਸ਼ ਦੀਆਂ ਉਮੀਦਾਂ ਤੇ ਤੁਸੀਂ ਵੀ ਖਰੇ ਨਹੀਂ ਉਤਰਦੇ, ਫਿਰ ਧਰਨਿਆਂ ਲਈ ਤੁਸੀਂ ਵੀ ਤਿਆਰ ਰਹੋ। ਤੁਸੀਂ ਵੇਖਦੇ ਰਹੋ ਦਾ global punjab ਟੀਵੀ। ਬਹੁਤ ਬਹੁਤ ਸ਼ੁਕਰੀਆ।